ਕਰਨਲ ਪੁਸ਼ਪਿੰਦਰ ਬਾਠ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਤੇ ਨਵਾਂ ਮੋੜ ਆ ਚੁੱਕਿਆ ਪੁਲਿਸ ਮੁਲਾਜ਼ਮਾਂ ਨੂੰ ਪੁਲਿਸ ਇੰਸਪੈਕਟਰਾਂ ਨੂੰ ਵੱਡਾ ਝਟਕਾ ਲੱਗਿਆ ਖਾਸ ਕਰਕੇ ਰੌਣੀ ਸਿੰਘ ਨੂੰ ਤਾਂ ਆਖਰ ਕਿਹੜਾ ਮੋੜ ਇਸ ਮਾਮਲੇ ਦੇ ਵਿੱਚ ਨਵਾਂ ਆਇਆ ਕੋਰਟ ਦੇ ਵੱਲੋਂ ਕੀ ਝਟਕਾ ਦਿੱਤਾ ਗਿਆ ਪਹਿਲਾਂ ਜੋ ਕੋਰਟ ਦੇ ਵੱਲੋਂ ਰਾਹਤ ਮਿਲੀ ਸੀ ਹੁਣ ਝਟਕਾ ਦਿੱਤਾ ਗਿਆ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਖੁਸ਼ ਆ ਸਾਡੀ ਜਿੱਤ ਹੋ ਰਹੀ ਆ ਪੁਲਿਸ ਤੇ ਸਰਕਾਰ ਤੋਂ ਇਨਸਾਫ ਨਹੀਂ ਮਿਲ ਰਿਹਾ ਸੀ ਪਰ ਹੁਣ ਕੋਰਟ ਤੋਂ ਸਾਨੂੰ ਇਨਸਾਫ ਮਿਲਿਆ ਆਖਰ ਕੀ ਇਨਸਾਫ ਮਿਲਿਆ ਤੁਹਾਨੂੰ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੀ ਜਵਾਨੀ ਸੁਣਾਉਣੀ ਹੈ ਤੇ ਇਸ ਮਾਮਲੇ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਵਕੀਲ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਵੀ ਸੁਣ ਲੋ ਮੈਮ ਕਿਵੇਂ ਦੇ ਦੋ ਕੋਰਟ ਦੇ ਫੈਸਲਾ ਦਿੱਤਾ ਗਿਆ ਕਿ ਕਿ ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ ਜਦੋਂ ਹਾਈ ਕੋਰਟ ਤੇ ਵੀ ਇਟ ਇਜ਼ ਓਨਲੀ ਜੁਡੀਸ਼ਰੀ ਵਿੱਚ ਜੇ ਉਹ ਜੁਡੀਸ਼ਰੀ ਹੈ ਉਹ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ ਜੋ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਅਸੀਂ ਕੋਰਟ ਦਾ ਰੁਖ ਇਸੇ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ ਉਹ ਵਿਸ਼ਵਾਸ whether it was ਹਾਈ ਕੋਰਟ ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ ਦੇ ਹੈਵ ਡਨ ਜਸਟਿਸ ਵਿਦ ਅਸ ਅੱਜ ਉਹਨਾਂ ਦੀ ਜਿਹੜੀ ਬੇਨਤੀ ਸੀ ਉਹ ਸਟੇ ਨਹੀਂ ਮਿਲੀ ਉਹਨਾਂ ਨੂੰ ਪਰ ਆ ਵਟ ਵੀ ਸੇ ਜੁਡੀਸ਼ਰੀ ਕਹਿੰਦੇ ਨਾ ਸਤਿਅਮੇਵ ਜੈਤੇ ਸੋ ਸਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਉਹ ਹਮੇਸ਼ਾ ਉੱਥੇ ਹੀ ਸਚਾਈ ਨੂੰ ਹੱਕ ਮਿਲਦਾ ਮਤਲਬ ਜਸਟਿਸ ਮਿਲਦਾ ਐਂਡ ਆਈ ਐਮ ਵੈਰੀ ਹੈਪੀ ਕਿ ਜੱਜ ਸਾਹਿਬ ਨੇ ਸੁਨਿਆ ਐਂਡ ਅਗੇ 11th ਦੀ ਡੇਟ ਪਾਈ ਹੈ ਬਾਕੀ ਵਾਟਐਵਰ ਹੈ ਜੁਡੀਸ਼ਰੀ ਤੇ ਹੈਗਾ ਮੈਟਰ ਵੀ ਹੈਵ ਟੂ ਓਨਲੀ ਟਰਸਟ them ਸਤਿਆਮੇਵ ਜੈਤੇ ਜਦੋਂ ਕਹਿੰਦੇ ਤੇ ਸਤਿਆ ਦੀ ਜੀਤ ਹੋਏਗੀ ਹੋਏਗੀ ਮੈਂ ਸਟੇ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ ਜੀ ਸਟੇ ਨਹੀਂ ਹੁੰਦਾ ਐਂਟਰੀ ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ ਰਿਕਵੈਸਟ ਹੋਈ ਸੀ ਕਿ ਦੋਨਾ ਵਕੀਲਾਂ ਦੀ ਉਹਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਮੈਂ ਬੇਲ ਦਾ ਹੋਰ ਉਹਨਾਂ ਨੇ 11 ਤਰੀਕ ਦੀ ਡੇਟ ਰੱਖੀ ਅੱਗੇ ਕਾਰਵਾਈ ਲਈ ਸੋ ਬਾਕੀ ਵੀ ਵਿਲ ਜੋ ਵੀ ਹੋਏਗਾ 11 ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ ਜਿਸ ਤਰ੍ਹਾਂ ਕਿ ਸਿਰਫ ਇੱਕ ਇੱਕ ਵਿਅਕਤੀ ਨੂੰ ਵੀ ਪਾਇਆ ਗਿਆ ਹੈ ਜਮਾਨਤ ਲਈ ਤੇ ਜੀ ਹਾਂ ਜੀ ਇੱਕ ਉਹ ਵਿਅਕਤੀ ਵੱਲੋਂ ਰੋਨੀ ਸਿੰਘ ਵੱਲੋਂ ਜੋ ਮਾਨਤ ਪਾਈ ਗਈ ਹੈ ਐਂਡ ਬਾਕੀ ਅੱਜ ਬੈਸ ਹੋਈ ਸੀ ਜਿਹੜਾ ਆਏਗਾ ਆਰਡਰ ਕੋਰਟ ਦੇ ਹੋ ਮੈਦਾਨ ਦਾ ਉਹ ਤੱਕ ਮਿਲ ਜਾਈਗਾ ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ ਇੱਕ ਕੋਰਟ ਹੈਗੀ ਰੈਜਿਸਟ੍ਰੇਟ ਜਿੱਥੇ ਆਪਾਂ ਕਹਿੰਦੇ ਨਾ ਕੋ ਜੱਜ ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ ਥਿਸ ਇਜ਼ ਓਨਲੀ ਵੈਨ ਇਟ ਇਜ਼ ਰਿਟਨ ਮੈਂ ਬਾਰ ਬਾਰ ਇਹ ਗੱਲ ਕਹਿੰਨੀ ਆ ਸਤਿਆ ਮੇ ਵਿਜੇ ਤੇ ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਮਿਲ ਲੋ ਚੰਡੀਗੜ੍ਹ ਪੁਲਿਸ ਕੋਰਟ ਤੋਂ ਇਨਕੁਆਇਰੀ ਮਾਰੀ ਗਈ ਤੇ ਉਹ ਵੀ ਤੁਸੀਂ ਸੈਟੀਸਫਾਈਡ ਹੋ ਸਕਦੇ ਹਾਂ ਜੀ ਹਾਂ ਜੀ ਬਿਲਕੁਲ ਜੀ ਵੀ ਦੈਟ ਇਜ਼ ਵਾਟ ਵੀ ਵਾਂਟਡ ਐਂਡ ਵੀ ਆਰ 100% ਸ਼ੋਰ ਕਿ ਟ੍ਰਾਇਲ ਜਿਹੜਾ ਹੋਏਗਾ ਇਨਕੁਆਇਰੀ ਵਿਲ ਬੀ ਦੇ ਵਿਲ ਡੂ ਜਸਟਿਸ ਵਿਦ ਐਵਰੀਬਾਡੀ ਧਰਮਾ ਸਾਹਿਬ ਜਿਹੜਾ ਅੱਜ ਕੋਰਟ ਦੇ ਵਿੱਚ ਪ੍ਰोसीडिंग ਹੋਈ ਹੈ ਜੀ ਉਸ ਦੇ ਬਾਰੇ ਪੜਾ ਦੱਸੋ ਕਿ ਕੀ ਗੱਲਬਾਤ ਹੋਈ ਅੱਜ ਸਾਡੇ ਐਡੀਸ਼ਨਲ ਸੈਸ਼ਨ ਜਜ ਸਾਹਿਬ ਮੈਡਮ सुरेंद्रਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ ਇਨਸਪੈਕਟਰ ਦੀ ਬੇਲ ਅਪਲੀਕੇਸ਼ਨ ਫਾਰ ਗ੍ਰਾਂਟ ਆਫ ਐਂਟੀਸੀਪੇਟਰੀ ਬੇਲ ਉਹ ਲੱਗੀ ਹੋਈ ਸੀ ਜਿਹਦੇ ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ ਯੂਟੀ ਪੁਲਿਸ ਤੋਂ ਕਿਉਂਕਿ ਇਨਵੈਸਟੀਗੇਸ਼ਨ ਔਨਰੇਬਲ ਹਾਈ ਕੋਰਟ ਦੇ ਆਰਡਰ ਦੇ ਮੁਤਾਬਿਕ ਡਾਇਰੈਕਸ਼ਨ ਦੇ ਮੁਤਾਬਿਕ ਉਥੇ ਟ੍ਰਾਂਸਫਰ ਹੋ ਗਈ ਹੈ ਪਰ ਰਿਕਾਰਡ ਅਜ ਨਹੀਂ ਆ ਸਕਿਆ ਲੇਕਿਨ ਉਹਨਾਂ ਦੀ ਐਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ ਇਹ ਰਿਕਵੈਸਟ ਕੀਤੀ ਔਨਰੇਬਲ ਕੋਰਟ ਨੂੰ ਕਿ ਸਾਨੂੰ ਜਦੋਂ ਤੱਕ ਇਸ ਪਟੀਸ਼ਨ ਦੀ ਰੈਗੂਲਰ ਸੁਣਵਾਈ ਜਾਂ ਪੱਕੀ ਸੁਣਵਾਈ ਵੇਲੇ ਰਿਕਾਰਡ ਆਏਗਾ ਉਦੋਂ ਤੱਕ ਸਾਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੇ ਜਿਸ ਨੂੰ ਅਸੀਂ ਕੰਪਲੇਨਰ ਸਾਈਡ ਤੋਂ ਅਪੋਜ਼ ਕੀਤਾ ਔਰ ਕੁਝ ਫੈਕਟਸ ਜੱਜ ਸਾਹਮਣੇ ਲੈ ਆਂਦੇ ਕਿ ਮੈਟਰ ਹੁਣ ਸਬਜੈਕਟ ਹੈ ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ ਲੇਕਿਨ ਉਹਨਾਂ ਦੀ ਜੋ ਰਿਕੁਐਸਟ ਸੀ ਇੰਟੈਰਮ ਬੇਲ ਦੀ ਉਹੋ ਜਿਹਾ ਸਮੇਂ ਰਿਜੈਕਟ ਹੋ ਗਈ ਸਰ 11 ਨੂੰ ਹੁਣ ਅਗਲੀ ਡੇਟ ਮਿਲ ਗਈ 11 ਤਰੀਕ ਨੂੰ ਰਿਕਾਰਡ ਮੰਗਵਾਇਆ ਹੈ ਔਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਬੇਲ ਅਪਲੀਕੇਸ਼ਨ ਤੇ ਰੌਣੀ ਸਿੰਘ ਜੀ ਸਰ ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਅਜੇ ਪਹੁੰਚਿਆ ਨਹੀਂ ਤੇ ਉਹਦੀ ਲੋੜ ਹੈ ਬਾਤ ਨੂੰ ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ ਉਹ ਅੱਜ ਆਨਰੇਬਲ ਕੋਰਟ ਦੇ ਸਾਹਮਣੇ ਪੇਸ਼ ਨਹੀਂ ਹੋ ਸਕੀ ਨੈਕਸਟ ਈਟ ਤੇ ਪੇਸ਼ ਕਰਨਗੇ ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ ਨੈਕਸਟ ਡੇਟ ਸਰਦਾਰ ਜੀ 11 11 ਤਰੀਕ 11 April ਸਵੇਰੇ 10 ਵਜੇ ਤਾਂ ਤੁਸੀਂ ਸੁਣਿਆ ਕਰਨ ਪੁਸ਼ਪਿੰਦਰ ਬਾੜ ਦੀ ਪਤਨੀ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਖੁਸ਼ ਆ ਜੋ ਸਾਨੂੰ ਕੋਰਟ ਦੇ ਵੱਲੋਂ ਇਨਸਾਫ ਮਿਲਿਆ ਦਰਅਸਲ ਹਾਈ ਕੋਰਟ ਦੇ ਵਿੱਚ ਐਂਟੀਸੀਪੇਟਰੀ ਬੇਲ ਲਗਾਈ ਗਈ ਸੀ ਤਾਂ 3 ਦਿਨ ਦੇ ਲਈ ਰਾਹਤ ਮਿਲ ਚੁੱਕੀ ਸੀ ਇੰਸਪੈਕਟਰ ਰੌਣਕ ਸਿੰਘ ਨੂੰ ਤਾਂ ਹੁਣ ਹੇਠਲੀ ਅਦਾਲਤ ਦੇ ਵਿੱਚ ਐਂਟੀਸੀਪੇਟਰੀ ਬੇਲ ਲਗਾਈ ਪਰ ਉਹ ਮਨਜ਼ੂਰ ਨਹੀਂ ਹੋਈ ਪਟਿਆਲਾ ਦੀ ਕੋਰਟ ਦੇ ਵੱਲੋਂ ਝਟਕਾ ਦੇ ਦਿੱਤਾ ਰੌਣੀ ਸਿੰਘ ਨੂੰ ਤੇ ਕਰਨਲ ਪੁਸ਼ਪਿੰਦਰ ਬਾੜ ਦੇ ਪਰਿਵਾਰ ਦੇ ਲਈ ਇੱਕ ਵੱਡੀ ਰਾਹਤ ਵਾਲੀ ਗੱਲ ਹੈ